ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਕਾਲੇ ਕਾਲੇ ਮੀਂਹ ਵਰਸਾ ਦੇ ਜ਼ੋਰ।
ਅੱਤ ਦੀ ਗਰਮੀ ਤੋਂ ਲੋਕ ਹਨ ਬੜੇ ਜ਼ਿਆਦਾ ਪਰੇਸ਼ਾਨ। ਪੁਰਾਤਨ ਸੱਭਿਆਚਾਰ ਦੇ ਚੱਲਦਿਆਂ ਮੀਂਹ ਵਰਸਾਉਣ ਦੇ ਲਈ ਰੱਬ ਤੋਂ ਕੀਤੀ ਗਈ ਮੰਗ ਅਤੇ ਕੀਤਾ ਗਿਆ ਪਿੱਟ ਸਿਆਪਾ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜ਼ੋਰੋ ਜ਼ੋਰ। ਇਹਨਾਂ ਪੰਕਤੀਆਂ ਦਾ ਉਚਾਰਨ ਅੱਜ ਤੋਂ ਕਾਫੀ ਸਮੇਂ ਪਹਿਲਾਂ ਕੀਤਾ ਜਾਂਦਾ ਸੀ, ਜਦੋਂ ਗਰਮੀਆਂ ਦੇ ਵਿੱਚ ਮੀਂਹ ਨਹੀਂ ਸੀ ਪੈਂਦਾ ਅਤੇ ਇਹ ਵਿਰਸਾ ਸਾਡਾ ਜੋ ਹੈ ਉਹ ਹੁਣ ਲੁਕਦਾ ਜਾ ਰਿਹਾ। ਪਰ ਅੱਜ ਇਹ ਪੰਕਤੀਆਂ ਫਿਰ ਤੋਂ ਦੁਬਾਰਾ ਸੁਣਨ ਨੂੰ ਮਿਲੀਆਂ ਹਨ, ਜਦੋਂ ਹੁਸ਼ਿਆਰਪੁਰ ਦੇ ਮੁਹੱਲਾ ਬਹਾਦਰਪੁਰ ਦੇ ਬੱਚਿਆਂ ਅਤੇ ਬਜ਼ੁਰਗਾਂ ਨੇ ਪਿਛਲੇ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਤੋਂ ਨਿਆਮਤ ਪਾਉਣ ਦੇ ਲਈ ਗੁੱਡੀ ਫੂਕੀ ਅਤੇ ਇਹਨਾਂ ਸਤਰਾਂ ਦਾ ਉਚਾਰਨ ਵੀ ਕੀਤਾ। ਇੱਥੇ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਮੀਂਹ ਨਹੀਂ ਸੀ ਪੈਂਦਾ ਤਾਂ ਪਿੰਡਾਂ ਸ਼ਹਿਰਾਂ ਦੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਗੁੱਡੀ ਫੂਕਦੇ ਸਨ ਤੇ ਇਹਨਾਂ ਸਤਰਾਂ ਦਾ ਉਚਾਰਨ ਕੀਤਾ ਜਾਂਦਾ ਸੀ ਤਾਂ ਜੋ ਰੱਬ ਖੁਸ਼ ਹੋ ਕੇ ਮੀਂਹ ਪਾ। ਅਤੇ ਅੱਜ ਫਿਰ ਤੋਂ ਮੁਹੱਲਾ ਬਹਾਦਰਪੁਰ ਦੇ ਵਾਸੀਆਂ ਦੇ ਵੱਲੋਂ ਇਸ ਰਿਵਾਜ ਨੂੰ, ਇਸ ਸੱਭਿਆਚਾਰ ਨੂੰ ਦੁਬਾਰਾ ਦੁਹਰਾਇਆ ਗਿਆ ਤੇ ਗੁੱਡੀ ਫੂਕ ਕੇ ਰੱਬ ਦੇ ਅੱਗੇ ਫਰਿਆਦ ਕੀਤੀ ਗਈ ਕਿ ਇਸ ਅੱਤ ਦੀ ਗਰਮੀ ਤੋਂ ਸਭ ਨੂੰ ਰਾਹਤ ਮਿਲ ਸਕੇ ਅਤੇ ਮੀਂਹ ਵੀ ਪੈ ਜਾਵੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ ਆ। ਅਸੀਂ ਬਹਾਦਰਪੁਰ ਮੁਹੱਲੇ ਵਿੱਚ ਰਹਿੰਦੇ ਹੁਸ਼ਿਆਰਪੁਰ 'ਚ। ਅਤੇ ਅਸੀਂ ਗੁੱਡੀ ਇਸ ਕਰਕੇ ਫੂਕੀ ਆ ਕਿਉਂਕਿ ਕਈ ਦਿਨਾਂ ਤੋਂ ਮੀਂਹ ਨਹੀਂ ਪੈ ਰਿਹਾ। ਇਹ ਸਾਡੀ ਹੈ ਨਾ ਪੁਰਾਣੀ ਪਰੰਪਰਾ ਆ। ਜਦੋਂ ਮੀਂਹ ਨਹੀਂ ਪੈਂਦਾ ਤਾਂ ਅਸੀਂ ਨਾ ਇਸ ਕਰਕੇ ਗੁੱਡੀ ਫੂਕਦੇ ਹਾਂ ਵੀ ਮੀਂਹ ਪੈ ਜਾਵੇ, ਕਿਉਂਕਿ ਇੱਥੇ ਨਾ ਪੰਜਾਬ ਵਿੱਚ ਤਾਪਮਾਨ ਬਹੁਤ ਜ਼ਿਆਦਾ, ਗਰਮੀ ਬਹੁਤ ਪੈ ਰਹੀ ਹੈ।
ਮੇਰਾ ਨਾਂ ਹੈਗਾ ਯੋਗਰਾਜ, ਬਹਾਦਰਪੁਰੋਂ ਬੋਲ ਰਹੇ ਹਾਂ। ਜਿਹੜੀ ਗੁੱਡੀ ਆਪਾਂ ਅੱਜ ਫੂਕੀ ਆ, ਇਸ ਕਰਕੇ ਫੂਕੀ ਗਈ ਆ ਫਿਰ ਬਾਰਿਸ਼ ਨਹੀਂ, ਮੀਂਹ ਨਹੀਂ ਪੈ ਰਿਹਾ ਤਾਂ ਜਾਨਵਰ ਵਿਚਾਰੇ ਪਾਣੀ ਤੋਂ ਬਿਨਾਂ ਤੜਫਦੇ ਪਏ ਆ। ਸਾਰੇ ਬੰਦੇ ਪਾਣੀ ਤੋਂ ਬਿਨਾਂ ਤੜਫਦੇ ਪਏ, ਇਸ ਕਰਕੇ ਆਪਾਂ ਅੱਜ ਗੁੱਡੀ ਫੂਕੀ ਗਈ ਆ। ਰੱਬ ਅੱਗੇ ਫਰਿਆਦ ਕਰਦੇ ਆ, ਰੱਬਾ ਜੀ ਮੀਂਹ ਪਵਾ ਦੇ ਤਾਂ ਜਨਤਾ ਬਿਲਕੁਲ ਸ਼ਾਂਤੀ 'ਚ ਰਹੇ।